ਇਦਾਂ ਦੀ ਹੈ, ਉਹ ਇੱਕ ਨੰਬਰ ਤੇ ਚੱਲਦਾ ਪੱਖਾ, ਸਲੋ ਸਲੋ। ਤੁਸੀਂ ਇਦਾਂ ਧਿਆਨ ਟਿਕਾਇਓ, ਤੁਸੀਂ ਇੱਕ ਫਰ ਨੂੰ ਫੜ ਲਓਗੇ, ਅੱਖਾਂ ਉਹਦੇ ਨਾਲ ਹੀ ਘੁੰਮੀ ਜਾਂਦੀਆਂ, ਇਦਾਂ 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 ਨਾਲ ਘੁੰਮਦੀਆਂ ਨਾ। ਜੇ ਫੜ ਲਈਏ ਤੇ ਸੁਰਤ ਨਾਲ ਐ 2 ਮਿੰਟ ਲੱਗਣਗੇ, 2 ਮਿੰਟ, ਫਿਰ ਐ ਨਾਲ ਨਾਲ ਹੀ ਅੱਖ ਘੁੰਮੀ ਜਾਊਗੀ ਉਹਦੇ ਫਰ ਦੇ ਨਾਲ। ਮੈਂ ਕਿਹਾ ਇਦਾਂ ਹੀ ਹੈ ਜੀ, ਧਿਆਨ ਇਕਾਗਰ ਕਰਾਂਗੇ ਤਾਂ ਹੀ ਹੈ। ਕਹਿੰਦੇ ਹਾਂ। ਮੈਂ ਕਿਹਾ ਇਦਾਂ ਹੀ ਹੈ, ਕੰਨ ਫੜਨੇ ਹੁੰਦੇ ਨੇ, ਨਾਰਮਲ ਗੱਲ ਚੱਲਦੀ ਸੀ। ਉਹ ਇਹ ਗੱਲ ਸਮਝ ਕੇ ਮੈਨੂੰ ਕਹਿੰਦੀ, ਅੱਛਾ ਫਿਰ ਹੁਣ ਪੱਖੇ ਤੇ ਧਿਆਨ ਟਿਕਾਇਆ ਕਰੀਏ। ਮੈਂ ਕਿਹਾ ਲੈ, ਮੈਂ ਕਿਹਾ ਮੱਝ ਅੱਗੇ ਬੀਨ ਵਜਾਤੀ। ਮੈਂ ਜਿਉਂ ਲੱਗਿਆ ਮੈਂ ਮੱਥਾ ਮਾਰਨ, ਅੱਧਾ ਘੰਟਾ ਘੰਟਾ ਮੇਰਾ ਗੱਲ ਕਰਨ ਤੇ ਲੱਗ ਗਿਆ। ਉਹੀ ਗੱਲ ਹੋਈ ਵੀ ਫੂਸ ਰਹਿ ਗਈ, ਕਹਿੰਦੇ ਚੂਹੀ ਵੜ ਗਈ ਸਾਰੀ। ਐਦਾਂ ਸਾਡੇ ਨਾਲ ਬਣਦੀ ਹੈ ਜੀ ਕਈ ਵਾਰੀ। ਸੋ ਮੇਰੀ ਗੱਲ ਨੂੰ, ਜਿਹੜੀ ਗੱਲ ਮੈਂ ਹੁਣ ਸਟੇਜ ਤੇ ਕਹਿੰਦਾ, ਮੇਰਾ ਕਈ ਵਾਰੀ ਕਈ ਗੱਲਾਂ 'ਚ ਪੂਰਾ ਜ਼ੋਰ ਲੱਗਿਆ ਹੋਇਆ ਹੁੰਦਾ ਹੈ, ਤੇ ਵਿੱਚ ਬੈਠੇ ਪਤਾ ਕੀ ਸੋਚਦੇ ਨੇ, ਯਾਰ ਅੱਜ ਕੋਈ ਸਾਖੀ ਤੇ ਸੁਣਾਈ ਹੋਈ ਨਹੀਂ, ਕੋਈ ਗੱਲ ਤੇ ਚੱਜ ਦੀ ਹੋਈ ਹੋਈ, ਉਹਨਾਂ ਦੇ ਤਾਂ ਲੰਘੀਆਂ ਹੁੰਦੀਆਂ ਸਾਰੀਆਂ। ਉਹ ਹੁਣ ਆਹ ਗੱਲ ਨੂੰ ਕਿੱਥੇ, ਇਸ ਗੱਲ ਨੂੰ ਪਕੜੋ ਭਾਈ, ਉੱਥੇ ਉਸ ਲੈਵਲ ਤੇ ਜਾ ਕੇ ਨਾ ਸਮਝੋ ਗੱਲ। ਜੋ ਉਹ ਭਗਤ ਜੀ ਜਿਹੜੀ ਅਵਸਥਾ 'ਚ ਕਹਿੰਦੇ ਆ ਨਾ ਵੀ ਲੈ ਮੈਂ ਤੈਨੂੰ ਜੱਫਾ, ਮਤਲਬ ਸਰੀਰ ਨਹੀਂ ਵੀ ਰੱਬ ਐ ਖੜਦਾ ਤੇ ਰੱਬ ਨੂੰ ਜੱਫਾ ਮਾਰਿਆ ਜਾਂਦਾ ਹੈ, ਇਹ ਤੇ ਸੁਰਤ ਦੀ ਖੇਡ ਹੈ ਵੀ ਮੇਰੀ ਜਿਹੜੀ ਸੁਰਤ ਹੈ ਹੁਣ ਤੂੰ ਉਹਦੇ ਸਾਹਮਣੇ, ਮੈਂ ਸਮਝ ਗਿਆ ਤੈਨੂੰ, ਹੁਣ ਨਹੀਂ ਤੂੰ ਆਸੇ-ਪਾਸੇ ਜਾ ਸਕਦਾ, ਤੇਰੇ ਹਰ ਨਿਯਮ ਨੂੰ ਮੈਂ ਸਮਝਦਾ, ਤੂੰ ਕੀ ਸਮਝਾਉਣਾ ਚਾਹੁੰਦਾ ਮੈਨੂੰ ਤੇਰੇ ਸਮਝਾਉਣ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ। ਉਸ ਅਵਸਥਾ ਤੇ ਜਾ ਕੇ ਆਏ ਜਦੋਂ ਅਸੀਂ ਗੁਰਬਾਣੀ ਸੱਚੇ ਗਿਆਨ ਤੋਂ ਅਕਲ ਲੈ ਲੈ ਕੇ ਇੱਥੋਂ ਤੱਕ ਪਹੁੰਚਣਾ ਹੈ। ਹਾਂਜੀ, ਹੁਣ ਅਗਲੀ।
ਮਾਧਵੇ ਜਾਣਤ ਹੋ ਜੈਸੀ ਤੈਸੀ।
ਜਿਹੋ ਜੀ ਵੀ ਮੇਰੀ ਪ੍ਰੀਤ ਹੈ ਨਾ ਮੇਰੇ ਮਾਲਕਾ, ਤੂੰ ਜਾਣਦਾ ਹੈ। ਜੇ ਇਹੋ ਜੀ ਕੀ ਕਰੇਗਾ ਤੂੰ ਵੀ ਜਿਹੜਾ ਤੋੜ ਦਵੇਂ? ਕੀ ਕਰੇਗਾ ਐਸਾ ਵੀ ਜਿਹੜਾ ਤੋੜ ਦਵੇਂ? ਇਹ ਤੇ ਹੁਣ ਬਣ ਗਿਆ ਪ੍ਰੇਮ ਜਿਹੜਾ, ਕੀ ਕਰੋਗੇ ਐਸਾ? ਇਹ ਟੁੱਟਣ ਵਾਲੀ ਤੇ ਖੇਡ ਹੀ ਨਹੀਂ। ਅੱਗੇ ਐਗਜ਼ਾਮਪਲ ਦਿੰਦੇ ਆ। ਹਾਂਜੀ।
ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ।
ਕਹਿੰਦੇ ਮੱਛੀ ਨੂੰ ਫੜਿਆ, ਕਹਿੰਦੇ ਇਹ ਪਿਆਰ ਤੇ ਹੁਣ ਇਦਾਂ ਦਾ ਪੈ ਗਿਆ ਸਾਡੇ ਤੇ, ਸਾਡਾ ਤੇਰੇ ਨਾਲ ਇਦਾਂ ਦਾ ਮੇਰੇ ਮਾਲਕ ਜੀ ਪਿਆਰ ਪੈ ਗਿਆ ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੁੰਦਾ ਹੈ। ਮੱਛੀ ਨੂੰ ਫੜਨ ਵਾਲਿਆਂ ਨੇ ਫੜਿਆ, ਮੀਨ ਪਕਰ ਫਾਂਕਿਓ, ਕਹਿੰਦੇ ਛਿੱਲ ਲਈ, ਅਰ ਕੱਟ, ਮੀਨ ਪਕਰ ਫਾਂਕਿਓ ਅਰ ਕਾਟਿਓ, ਨਿੱਕੀ ਨਿੱਕੀ ਕਰਕੇ ਕੱਟ ਲਈ। ਰਾਂਧ ਕੀਓ ਬਹੁ ਬਾਨੀ, ਕਹਿੰਦੇ ਕਈ ਤਰੀਕਿਆਂ ਨਾਲ ਬਣਾਈ, ਕੋਈ ਸੁੱਕੀ, ਕੋਈ ਗਿੱਲੀ, ਕੋਈ ਮਸਾਲੇ ਵਾਲੀ, ਕੋਈ ਕਿਵੇਂ ਬਣਾਉਂਦਾ ਨਾ, ਅਲੱਗ-ਅਲੱਗ ਤਰੀਕਿਆਂ ਨਾਲ ਮੱਛੀ ਨੂੰ ਫੜਿਆ, ਕੱਟਿਆ ਤੇ ਬਣਾਇਆ।
ਬਣਾਇਆ। ਫੇਰ ਮੱਛੀ ਨੂੰ ਫੜਿਆ, ਉਹਦੇ ਟੁਕੜੇ ਕੀਤੇ। ਪਹਿਲਾਂ ਮੱਛੀ ਨੂੰ ਫੜਿਆ, ਉਹਨੂੰ ਛਿੱਲਿਆ, ਉਹਨੂੰ ਟੁਕੜੇ ਕੀਤੇ, ਵੱਖਰੇ ਵੱਖਰੇ ਤਰੀਕਿਆਂ ਨਾਲ ਬਣਾਈ, ਫਿਰ ਦੰਦਾਂ ਹੇਠ ਚਬਾਈ, ਪੇਟ ਵਿੱਚ ਪਚਾਈ। ਪਰ ਕਮਾਲ ਹੋ ਗਈ, ਢਿੱਡ 'ਚ ਜਾ ਕੇ ਵੀ ਪਾਣੀ ਪਾਣੀ ਕੂਕਦੀ ਰਹੀ। ਕਹਿੰਦੇ ਮੱਛੀ ਖਾਣ ਵਾਲਾ ਘਰ ਵਾਲੀ ਨੂੰ ਕਹਿੰਦਾ ਹੈ, ਮੇਰੇ ਸਰ੍ਹਾਣੇ ਪਾਣੀ ਦਾ ਜੱਗ ਰੱਖ ਦੀਂ, ਅੱਜ ਪਿਆਸ ਬਹੁਤ ਲੱਗੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂ ਬਈ? ਜਿਨ੍ਹਾਂ ਨੇ ਖਾਧੀ ਹੈ, ਤਜਰਬਾ ਹੈ। ਵੇਖੋ ਕਹਿੰਦੇ ਵੀ ਮੱਛੀ ਖਾਣ ਵਾਲੇ ਪਾਣੀ ਬਹੁਤਾ ਪੀਂਦੇ ਐ, ਅੰਦਰ ਜਾ ਕੇ ਵੀ ਕਹਿੰਦੇ ਪਾਣੀ ਪਾਣੀ ਕੂਕਦੀ ਰਹਿੰਦੀ ਹੈ। ਕਹਿੰਦੇ ਭਗਤ ਜੀ ਨੇ ਇੱਥੇ ਇਹ ਐਗਜ਼ਾਮਪਲ ਦਿੱਤੀ ਵੀ ਮੇਰਿਆ ਮਾਲਕਾ, ਤੇਰੇ ਨਾਲ ਐ ਪਿਆਰ ਹੈ ਸਾਡਾ, ਹੁਣ ਪਾਣੀ ਮੱਛੀ ਨੂੰ ਕਿਵੇਂ ਪਰੇ ਕਰਦੇ? ਮੱਛੀ ਦਾ ਪਿਆਰ ਪੈ ਗਿਆ, ਉਹ ਤੇ ਅੰਦਰ ਦੀ ਗੱਲ ਬਣ ਗਈ ਨਾ ਹੁਣ। ਵੇਖੋ ਭਾਈ, ਚਲੋ ਇਹ ਤੇ ਗੱਲ ਹੋ ਗਈ ਨਾ ਲੌਜਿਕ ਜੇ ਲਾਈਫ ਵਿੱਚ ਲਾਈਏ। ਇੱਥੇ ਕਿਸੇ ਮਾਂ ਨੂੰ ਨਾ ਫੜੋ ਤੇ ਉਹਨੂੰ ਕਹੋ, ਬੇਬੇ ਤੇਰੇ ਟੁਕੜੇ ਟੁਕੜੇ ਕਰ ਦਾਂਗੇ, ਪੁੱਤ ਭੁੱਲ ਜਾ। ਡਰਦੀ ਮਾਰੀ ਕਹਿ ਦੇ ਭੁੱਲ ਗਈ, ਪਰ ਉਹਦੀ ਸੁਰਤ ਚੋਂ ਉਹਦਾ ਪੁੱਤ ਭੁੱਲ ਨਹੀਂ ਸਕਦੀ। ਤੁਸੀਂ ਕਹਿੰਦੇ ਹੋ ਵੀ ਚਰਖੜੀ ਤੇ ਕਿਵੇਂ ਚੜ੍ਹ ਗਏ ਭਗਤ ਬੰਦਗੀ, ਗੁਰਸਿੱਖ ਬੰਦਗੀ, ਉਹ ਚਰਖੜੀ ਤੇ ਕਿਵੇਂ ਚੜ੍ਹੇ ਬਈ, ਬੰਦ ਬੰਦ ਕਿਵੇਂ ਕਟਾਇਆ, ਖੋਪਰ ਕਿਵੇਂ ਲੁਹਾਇਆ? ਇਹ ਅਸਲ ਵਿੱਚ ਉਹ ਨੇ। ਅੱਜ ਇੱਥੇ ਮਾਂ ਨੂੰ ਕਹੋ ਕਿਸੇ ਨੂੰ ਵੀ ਲੈ ਬੇਬੇ ਪੁੱਤ ਭੁੱਲ ਜਾ, ਉਹ ਕਹੂਗੀ ਮੈਂ ਨਹੀਂ ਭੁੱਲ ਸਕਦੀ। ਬੇਬੇ ਨੂੰ ਤਲਵਾਰ ਲੈ ਕੇ, ਬੇਬੇ ਪੁੱਤ ਭੁੱਲ ਜਾ ਆਪਣਾ, ਮੇਰੇ ਕਹਿੰਦੀ ਡਿਲੀਟ ਹੋ ਹੀ ਨਹੀਂ ਸਕਦਾ, ਬੱਚਾ ਮੈਂ ਕਿਵੇਂ ਡਿਲੀਟ ਕਰਦਾ ਆਪਣਾ? ਬੇਬੇ ਤੇਰੇ ਟੁਕੜੇ ਟੁਕੜੇ ਕਰ ਦਾਂਗੇ, ਤੈਨੂੰ ਚਰਖੜੀ ਤੇ ਚਾੜ੍ਹ ਦਾਂਗੇ, ਤੇਰਾ ਬੰਦ ਬੰਦ ਕੱਟ ਦਾਂਗੇ। ਕਹੇਗੀ ਪੁੱਤ ਮੇਰਾ ਬੰਦ ਬੰਦ ਪੋਟਾ ਪੋਟਾ ਕਰ ਦੇ, ਪਰ ਮੇਰੇ ਵੱਸ ਦੀ ਗੱਲ ਨਹੀਂ ਵੀ ਮੈਂ ਪੁੱਤ ਨੂੰ ਡਿਲੀਟ ਕਰ ਦਿਆਂ। ਹੁੰਦਾ।
Subscribe to my channel.